ਕੀ ਨਾਂ ਹੈ?
ਸੁਖਚੈਨ ਸਿੰਘ ਮਨਿਹਾਸ।
ਮਨਿਹਾਸ। ਮਨਿਹਾਸ ਹੈ ਜੀ ਨਾਮ। ਤੇ ਇਸ ਲਈ ਸਾਡੇ ਨਾਲ ਗਰਾਊਂਡ ਦੇ ਵਿੱਚ ਮੌਜੂਦ ਹੈ ਜਿੱਥੋਂ ਇਹਨਾਂ ਦੀ ਸਟਾਰਟਿੰਗ ਹੋਈ ਸੀਗੀ। ਮਨਹਾਸ ਜੀ, ਤੁਹਾਡੀ ਸਟਾਰਟਿੰਗ ਇੱਥੋਂ ਇਸੇ ਗਰਾਊਂਡ 'ਚ ਹੋਈ ਸੀਗੀ?
ਹਾਂਜੀ, ਸਟਾਰਟਿੰਗ ਮੈਂ ਆਹੀ ਗਰਾਊਂਡ ਦੇ ਵਿੱਚੋਂ ਕੋਚਿੰਗ ਲੈਣੀ ਸਟਾਰਟ ਕੀਤੀ ਸੀ। ਉਸ ਤੋਂ ਬਾਅਦ 'ਚ ਮੈਂ ਥੋੜ੍ਹੇ ਟਾਈਮ ਬਾਅਦ ਇੱਥੋਂ ਜਦੋਂ ਮੈਂ ਥੋੜ੍ਹਾ ਪ੍ਰੋਫੈਸ਼ਨਲ ਹੋ ਗਿਆ ਅਤੇ ਉਸ ਤੋਂ ਬਾਅਦ 'ਚ ਫਿਰ ਮੈਂ ਸਰਜੀਤ Hockey ਅਕੈਡਮੀ ਦੇ ਟਰਾਇਲ ਦਿੱਤੇ ਸੀਗੇ, ਫਿਰ ਮੈਂ ਉੱਥੇ ਸਿਲੈਕਟ ਹੋਇਆ ਅਤੇ ਫਿਰ ਮੈਨੂੰ 2 ਸਾਲ ਹੋ ਗਏ ਉੱਥੇ। ਅਤੇ ਇਸ ਸਾਲ ਮੇਰਾ ਨੈਸ਼ਨਲ ਦੇ ਵਿੱਚ ਨਾਮ ਆਇਆ ਸੀਗਾ ਅਤੇ ਇਸ ਸਾਲ ਫਿਰ ਮੈਂ ਨੈਸ਼ਨਲ ਖੇਡਣ ਗਿਆ ਸੀਗਾ ਮੱਧ ਪ੍ਰਦੇਸ਼ ਟਿਕਮਗੜ੍ਹ ਦੇ ਵਿੱਚ, ਅਤੇ ਉੱਥੇ 32 ਟੀਮਾਂ ਆਈਆਂ ਸੀਗੀਆਂ 32 ਸਟੇਟਸ ਦੀਆਂ, ਅਤੇ ਉਹਨਾਂ ਵਿੱਚੋਂ ਅਸੀਂ ਕੜੀ ਮਿਹਨਤ ਕਰਕੇ ਸਿਲਵਰ ਮੈਡਲ ਲੈ ਕੇ ਆਏ। ਸਾਡਾ ਫਾਈਨਲ ਮੈਚ ਯੂਪੀ ਨਾਲ ਸੀਗਾ, ਸਾਡਾ ਸਕੋਰ 2-1 ਰਿਹਾ ਅਤੇ ਵਧੀਆ ਟੀਮ ਸੀਗੀ ਉਹ ਵੀ, ਅਤੇ ਉਹ ਥੋੜ੍ਹੇ ਜਿਹੇ ਓਵਰ ਏਜ ਸੀਗੇ, ਤਾਂ ਕਰਕੇ ਅਸੀਂ ਲੂਜ਼ ਕਰ ਗਏ, ਨਹੀਂ ਤਾਂ ਸਾਡੀ ਫਾਈਟ ਉਹਨਾਂ ਨਾਲ ਬਰਾਬਰ ਦੀ ਚੱਲਦੀ ਪਈ ਸੀ 1-1 ਦੀ, ਅਤੇ ਉਹ ਤੋਂ ਬਾਅਦ 'ਚ ਐਂਡਲੇ ਕੁਆਟਰ ਦੇ ਵਿੱਚ ਸਾਨੂੰ ਇੱਕ ਸਕੋਰ ਹੋਇਆ। ਮੈਂ 6th ਤੋਂ ਸਟਾਰਟ ਕੀਤੀ ਸੀ।
ਸਿੱਖ ਕਿੱਥੇ ਜਾਣਾ?
ਅੱਗੇ ਇਹ ਹੀ ਆ ਕਿ ਇੱਦਾਂ ਹੀ ਜਿੱਦਾਂ ਹੁਣ ਸਾਡਾ ਸਿਲਵਰ ਆਇਆ, ਅਗਲੀ ਵਾਰੀ ਇਹਨੂੰ ਗੋਲਡ ਦੇ ਵਿੱਚ ਕਨਵਰਟ ਕਰਾਂਗੇ, ਫਿਰ ਹੌਲੀ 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 ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਨਾ ਆ। ਬਾਕੀ ਕੋਸ਼ਿਸ਼ ਚੱਲਦੀ ਪਈ ਬਾਕੀ ਸਾਰੀ।
ਸਰ, ਅੱਜ ਆਪਣਾ ਬੱਚਾ ਜਿੱਤ ਕੇ ਆਇਆ ਸਿਲਵਰ ਮੈਡਲ, ਤੇ ਕੀ ਕਹਿਣਾ ਚਾਹੋਗੇ?
ਸਿਲਵਰ ਮੈਡਲ, ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਬਚਪਨ ਤੋਂ ਜਿੱਤਣ ਦੇ ਲਈ ਅਤੇ ਇਹ ਬੱਚਾ ਬਹੁਤ ਹੀ ਤਰੱਕੀ ਕਰੇਗਾ ਮੇਰੇ ਹਿਸਾਬ ਨਾਲ, ਜਿੱਥੇ ਤੱਕ ਇਹਦੀ ਗੇਮ ਹੈ। ਬਹੁਤ ਵਧੀਆ ਗੇਮ ਖੇਡਦਾ ਹੈ, ਕਿਉਂਕਿ Hockey ਦੇ ਰਗਾਂ ਦੇ ਵਿੱਚ ਹੈ ਕਿ ਉਹਦਾ ਪਿਓ ਵੀ, ਡੈਡੀ ਦੇ ਵੀ ਇਹੀ ਕੰਮ ਕਰਦੇ ਸੀ। ਉਹ ਬੜੇ ਤਕੜੇ ਖਿਡਾਰੀ ਰਹੇ ਆ, ਹੁਣ ਵੀ ਖੇਡਦੇ ਅਜੇ ਤੱਕ ਵੀ। 45-46 ਸਾਲ ਦੀ ਉਮਰ ਹੋ ਗਈ, ਅਜੇ ਵੀ ਖੇਡਦੇ ਆ। ਇਸ ਕਰਕੇ ਇਹਨੂੰ ਵੀ ਉਹਨੇ ਪੂਰਾ ਖਿੱਚ ਕੇ ਐਨ ਅਤੇ ਇਹਨੂੰ Hockey ਦੇ ਲਈ ਤਿਆਰ ਕੀਤਾ ਹੋਇਆ।
ਬਹੁਤ ਹੀ ਖੁਸ਼ੀ ਆ ਜੀ। ਲਗਭਗ ਇਸ ਗਰਾਊਂਡ ਦੇ ਵਿੱਚ 60-70 ਬੱਚੇ ਆ, ਪ੍ਰੈਕਟਿਸ ਕਰਦੇ ਆ। ਕਿੰਨੇ ਬੱਚੇ ਆਏ, ਕਿੰਨੇ ਅੱਗੇ ਚਲ ਗਏ ਆ, ਕੋਈ ਅਕੈਡਮੀ, ਵਧੀਆ ਵਧੀਆ ਅਕੈਡਮੀਆਂ ਚਲ ਗਏ ਆ, ਫੌਜ ਦੇ ਵਿੱਚ ਚਲ ਗਏ ਆ। ਇਸੇ ਤਰ੍ਹਾਂ ਇਸ ਗਰਾਊਂਡ ਦੇ ਵਿੱਚੋਂ ਇਹਦੀ ਸਿਲੈਕਸ਼ਨ ਹੋਈ ਸੀ ਸੁਰਜੀਤ ਅਕੈਡਮੀ ਦੇ ਵਿੱਚ, ਤੇ ਉੱਥੇ ਲਗਾਤਾਰ ਖੇਡਦਾ ਖੇਡਦਾ ਇਹ ਇਸ ਵਾਰੀ ਨੈਸ਼ਨਲ ਜਾ ਕੇ ਆਇਆ ਤੇ ਲਗਭਗ 7-8 ਸਾਲ ਬਾਅਦ ਪੰਜਾਬ ਨੇ ਦੁਬਾਰਾ ਨੈਸ਼ਨਲ ਦੇ ਵਿੱਚ ਆਪਣਾ ਜਿਹੜਾ ਮੈਡਲ ਲਿਆ ਆ। ਕਾਫੀ ਟਾਈਮ ਤੋਂ ਸੋਕਾ ਚੱਲਦਾ ਪਿਆ ਸੀ ਮੈਡਲ ਦਾ, ਪਰ ਇਸ ਵਾਰ ਸਿਲਵਰ ਮੈਡਲ ਰਹੇ ਆ। ਬਹੁਤ ਹੀ ਖੁਸ਼ੀ ਆ। ਪੰਜਾਬ ਦੇ ਵਿੱਚ ਜਿੰਨੇ ਖਿਡਾਰੀ ਖੇਡਦੇ ਉਹਨਾਂ ਸਾਰਿਆਂ ਦੇ ਖੁਸ਼ੀ ਆ, ਪਲੱਸ ਸਾਡੀ ਗਰਾਊਂਡ ਦੇ ਵਿੱਚ ਖੁਸ਼ੀ ਆ। ਇਸ ਗਰਾਊਂਡ ਦਾ ਬੱਚਾ ਜਿਹੜਾ ਇੱਥੋਂ ਨਿਕਲ ਕੇ ਪਹਿਲਾਂ ਜਲੰਧਰ ਗਿਆ ਤੇ ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਆ ਉਹ ਮੈਂਬਰ ਰਿਹਾ ਟੀਮ ਦਾ। ਦੇਖੋ ਜੀ, ਇਹ ਸਾਰੀ ਮਿਹਨਤ ਜਿਹੜੇ ਕੋਚਾਂ ਕੋਲ ਖੇਡ ਰਹੇ ਆ ਉਹਨਾਂ ਦੀ ਆ। ਟੀਮ ਵਰਕ ਜਿੰਨਾ ਵਧੀਆ ਸੀ ਇਹਨਾਂ ਦਾ, ਤੇ ਲਗਭਗ ਜਿਹੜੀ ਫਾਈਨਲ ਦੇ ਵਿੱਚ ਟੀਮ ਇਹਨਾਂ ਨਾਲ ਯੂਪੀ ਖੇਡ ਰਹੀ ਸੀ, ਉਹਦੇ ਵਿੱਚ ਲਗਭਗ ਜਿਹੜੇ ਬੱਚੇ ਖੇਡ ਰਹੇ ਸੀ, ਮੇਰੇ ਖਿਆਲ 'ਚ 20 20 21 21 ਸਾਲ ਦੇ ਆ। ਮੇਰੇ ਕੋਲ ਸਨੈਪਾਂ ਉਹਨਾਂ ਦੀਆਂ, ਦਾੜ੍ਹੀਆਂ ਹੋਈਆਂ। ਉਹਨਾਂ ਦਾ ਜਿਹੜਾ ਗੋਲਕੀਪਰ ਸੀ ਤੇ ਗੋਲ ਪੋਸਟ ਦੀ ਛੱਤ ਨੂੰ ਲੱਗਦਾ ਸੀ, ਪਰ ਫਿਰ ਵੀ ਜਿਹੜੀ ਟੀਮ ਹੈ ਬਹੁਤ ਵਧੀਆ ਖੇਡੀ। ਲਾਸਟ ਵਾਲੇ ਟਾਈਮ ਦੇ ਉੱਤੇ ਇੱਕ ਬੱਚੇ ਚੱਲ ਛੋਟੀ ਜਿਹੀ ਮਿਸਟੇਕ ਕਰਕੇ ਉਹ ਬਾਲ ਚੱਕ ਹੋ ਗਿਆ ਤੇ ਉਹ ਸਕੋਰ ਕਰ ਗਏ, ਨਹੀਂ ਤਾਂ ਜਿੰਨਾ ਇਹਨਾਂ ਬੱਚਿਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ, ਜਾਣੀ ਸੋਚ ਤੋਂ ਪਰੇ ਆ। ਬਹੁਤ ਹੀ ਵਧੀਆ ਖੇਡੇ ਆ।